ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਤੇ ਐਸਕੇਐਮ ਵੱਲੋਂ ਜਿਹੜਾ ਅੱਜ ਪੰਜਾਬ ਦੇ ਵਿੱਚ ਅਮਰੀਕਾ ਕੇ ਰਾਸ਼ਟਰਪਤੀ Donald Trump ਦੇ ਪੁਤਲੇ ਫੂਕੇ ਜਾ ਰਹੇ ਹੈ, ਕਿਉਂਕਿ ਜਿਹੜਾ ਟੈਕਸ ਲਾਇਆ 50% ਅਮਰੀਕਾ ਵੱਲੋਂ, ਉਸ ਦਾ ਵਿਰੋਧ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਹੈ। ਔਰ ਭਾਰਤ ਸਰਕਾਰ ਤੋਂ ਵੀ ਅਪੀਲ ਕੀਤੀ ਜਾ ਰਹੀ ਹੈ ਵੀ ਜਿਹੜਾ ਅਮਰੀਕਾ ਕੇ ਰਾਸ਼ਟਰਪਤੀ ਵੱਲੋਂ ਟੈਕਸ ਲਾਇਆ ਭਾਰਤ ਤੇ, ਉਹਦਾ ਕਿਸਾਨਾਂ ਦੇ ਕਿੰਨਾ, ਪੰਜਾਬ ਦੇ ਲੋਕਾਂ ਦੇ, ਦੇਸ਼ ਦੇ ਲੋਕਾਂ ਦੇ ਕਿੰਨਾ ਮਾੜਾ ਪ੍ਰਭਾਵ ਪੈਣਾ ਹੈ, ਉਸ ਨੂੰ ਲੈ ਕੇ ਇਹ ਤੁਸੀਂ ਦੇਖ ਰਹੇ ਹੋ ਸਮਾਣਾ ਤਹਿਸੀਲ ਦੇ ਬਾਹਰ ਕਿਸਾਨ ਉਗਰਾਹਾਂ ਦੇ ਵਰਕਰਾਂ ਵੱਲੋਂ ਟਰੰਪ ਦਾ ਤੇ ਕੇਂਦਰ ਸਰਕਾਰ ਦਾ ਪੁਤਲਾ ਸਾੜ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੇ ਦੇਸ਼ ਦੇ ਲੋਕ ਮੋਦੀ ਦੇ ਨਾਲ ਖੜੇਂਗੇ। ਜੇ ਲੋਕ ਸਭਾ ਦੇ ਵਿੱਚ ਇਸਕਾ ਐਲਾਨ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ, ਸਰਕਾਰ ਵੱਲੋਂ ਕੀਤਾ ਜਾਂਦਾ ਹੈ ਕਿ ਅਸੀਂ ਅਮਰੀਕਾ ਦਾ ਵਿਰੋਧ ਕਰਾਂਗੇ, ਅਮਰੀਕਾ ਜੋ ਟੈਕਸ ਲਾਇਆ ਉਸ ਦਾ ਵਿਰੋਧ ਕਰਾਂਗੇ, ਤਾਂ ਪੰਜਾਬ ਦਾ ਕਿਸਾਨ ਕੀ ਦੇਸ਼ ਦਾ ਕਿਸਾਨ ਸਰਕਾਰ ਦੇ ਨਾਲ ਖੜਾ ਹੋਵੇਗਾ। ਲੇਕਿਨ ਆਉਣ ਵਾਲਾ ਵਕਤ ਦੱਸੇਗਾ ਕਿ ਸਰਕਾਰ ਅਮਰੀਕਾ ਨੂੰ ਕਿਸ ਤਰ੍ਹਾਂ ਜਵਾਬ ਦਿੰਦੀ ਹੈ। ਲੇਕਿਨ ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਅਮਰੀਕਾ ਦੇ ਰਾਸ਼ਟਰਪਤੀ Donald Trump ਦੇ ਪੁਤਲੇ ਸਾੜੇ ਜਾ ਰਹੇ ਹਨ।
ਜੋ ਟਰੰਪ ਵੱਲੋਂ, ਅਮਰੀਕਾ ਸਰਕਾਰ ਵੱਲੋਂ ਭਾਰਤ ਦੇ ਉੱਤੇ 50% ਵਾਧੂ ਟੈਕਸ ਲਾ ਕੇ ਜੋ ਵੀ ਮਾਲ ਉਹਨਾਂ ਦਾ ਆਉਂਦਾ, ਉਹਨਾਂ ਦੇ ਉੱਤੇ ਸਾਡੇ ਤੇ ਥੋਪਿਆ ਜਾ ਰਿਹਾ ਸੀ, ਉਸ ਦੇ ਵਿਰੋਧ ਦੇ ਵਿੱਚ ਸੈਂਟਰ ਸਰਕਾਰ ਤੇ ਅਮਰੀਕਾ ਸਰਕਾਰ ਦਾ ਵਿਰੋਧ ਕਰਨ ਵਾਸਤੇ ਅੱਜ ਇਕੱਠੇ ਹੋਏ ਹਾਂ ਜੀ।
ਸਾਰੇ ਪੰਜਾਬ 'ਚ ਕਰ ਰਹੇ ਉਗਰਾਹਾਂ?
ਸਾਰੇ ਪੰਜਾਬ ਦੇ ਵਿੱਚ ਸਾਰੇ ਆਪਣੇ ਐਸਕੇਐਮ ਵੱਲੋਂ ਕੋਈ ਜ਼ਿਲ੍ਹਾ ਹੈੱਡਕੁਆਟਰਾਂ ਤੇ, ਤਹਿਸੀਲ ਹੈੱਡ ਕੰਪਲੈਕਸਾਂ ਦੇ ਵਿੱਚ ਸਾਰੇ ਥਾਵੇਂ ਹੋ ਰਿਹਾ ਜੀ ਇਹ।
ਮੈਂ ਬਲਾਕ ਪ੍ਰਧਾਨ ਜਸਵਿੰਦਰ ਸਿੰਘ ਬਿਸ਼ਨਪੁਰਾ, ਬੀਕੇਯੂ ਉਗਰਾਹਾਂ। ਅੱਜ ਅਸੀਂ ਇਹ ਮੋਦੀ ਸਰਕਾਰ ਤੇ ਟਰੰਪ ਬਾਰੇ, ਜਿਹੜੇ ਟਰੰਪ ਨੇ ਸਾਡੇ ਤੇ ਬਹੁਤ ਜਿਹੜੇ ਸਮਾਨ ਸਾਡਾ ਜਾਂਦਾ ਉਹਨਾਂ ਤੇ ਟੈਕਸ, ਜਿਹੜਾ ਉੱਧਰੋਂ ਸਮਾਨ ਆ ਰਿਹਾ, ਉਹਨਾਂ ਨੇ ਬਹੁਤ ਜ਼ਿਆਦਾ ਟੈਕਸ ਲਾ ਕੇ ਜਿਹੜਾ ਕਹਿੰਦੇ ਨੇ ਵੀ ਸਮਾਨ ਅਸੀਂ ਇੰਡੀਆ 'ਚ ਭੇਜਾਂਗੇ, ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ। ਪਹਿਲਾਂ ਜਿਵੇਂ ਟਰੰਪ ਨਾਲ ਮੋਦੀ ਦੀ ਦੋਸਤੀ ਤੀ, ਹੁਣ ਉਹ ਟਰੰਪ ਮੋਦੀ ਦੀ ਦੋਸਤੀ ਦਾ ਇਹ ਫਾਇਦਾ ਉਠਾ ਰਿਹਾ। ਹੁਣ ਅਸੀਂ ਇਹ ਸਮਾਨ, ਅਮਰੀਕਾ ਦਾ ਸਮਾਨ ਨਹੀਂ ਵਰਤਾਂਗੇ।
ਅਮਰੀਕਾ ਦਾ ਸਮਾਨ ਆਊਗਾ, ਖਰੀਦੋਗੇ ਨਹੀਂ?
ਨਹੀਂ, ਅਸੀਂ ਇਹਨਾਂ ਦਾ ਸਮਾਨ ਜਿਹੜਾ ਵੱਧ ਰੇਟਾਂ ਤੇ ਆਵੇ, ਅਸੀਂ ਆਪਦਾ ਸਮਾਨ ਉਰੋਂ ਆਪਦਾ ਹੀ ਪੈਦਾ ਕਰਕੇ ਅਸੀਂ ਦੇਵਾਂਗੇ। ਬਾਕੀ ਅਸੀਂ ਪੰਜਾਬ ਸਰਕਾਰ ਨੂੰ ਵੀ ਜਿਹੜੀ ਮੂੰਹ ਦੀ ਖਾਣੀ ਪਈ, ਜਿਹੜਾ ਲੈਂਡ ਹਾਂ ਉਹਦਾ ਸਾਡੇ ਤੇ ਉਹ ਕਰਿਆ ਤੀ, ਉਹਨੂੰ ਵੀ ਵਾਪਸ ਲੈਣਾ ਪੈ ਗਿਆ ਕਾਨੂੰਨ। ਪਰ ਇਹ ਜੱਟ ਕਿਸਾਨ ਹੁੰਦੇ ਨੇ, ਇਹ ਆਪਣੀ ਜ਼ਮੀਨ ਇੰਚ ਵੀ ਬਾਹਰਲੇ ਕਾਰਪੋਰੇਟ ਘਰਾਣਿਆਂ ਨੂੰ ਇੰਚ ਜ਼ਮੀਨ ਨਹੀਂ ਅਸੀਂ ਦੇ ਕੇ ਰਾਜੀ। ਸਰਕਾਰ ਜਿੰਨਾ ਮਰਜ਼ੀ ਜ਼ੋਰ ਲਾ ਲੇ, ਪਰ ਮੋਦੀ ਸਰਕਾਰ ਜਿੰਨਾ ਮਰਜ਼ੀ ਜ਼ੋਰ ਲਾ ਲੇ, ਵੱਡੇ ਵੱਡੇ ਕਾਰਪੋਰੇਟ ਲਿਆ ਕੇ ਉਰੇ ਉਤਾਰ ਰਹੀ ਹੈ, ਫੈਕਟਰੀਆਂ ਬਣਾ ਰਹੀ ਹੈ, ਫਾਰਮ ਬਣਾ ਰਹੀ ਹੈ, ਪਰ ਅਸੀਂ ਉਹਨਾਂ ਨੂੰ ਜ਼ਮੀਨ ਨਹੀਂ ਦੇਵਾਂਗੇ।
ਮੈਂ ਜਸਵੀਰ ਸਿੰਘ ਫਤਿਹਪੁਰ, ਮੀਤ ਪ੍ਰਧਾਨ ਜ਼ਿਲ੍ਹਾ ਪਟਿਆਲਾ, ਕਿਰਤੀ ਕਿਸਾਨ ਯੂਨੀਅਨ। ਜਿਹੜਾ ਇਹ ਦੁਨੀਆ ਦਾ ਸਰਪੰਚ ਬਣਿਆ ਹੈ ਟਰੰਪ, ਉਹ ਸਾਰੇ ਮਤਲਬ ਭਾਰਤ ਸਰਕਾਰ ਦੀ ਬਾਂਹ ਮਰੋੜਨਾ ਚਾਹੁੰਦਾ ਹੈ। ਪਰ ਪਹਿਲਾਂ ਜਿਵੇਂ ਮੋਦੀ ਦੀ ਇਹਨਾਂ ਯਾਰੀ ਸੀ, ਉਸ ਯਾਰੀ ਦਾ ਫਾਇਦਾ ਉਠਾਉਂਦਾ ਹੋਇਆ ਇਹ ਹੁਣ ਦਬਾਅ ਪਾ ਰਿਹਾ ਹੈ ਤੇ ਸੰਯੁਕਤ ਮੋਰਚਾ ਇਸ ਚੀਜ਼ ਦੀ ਵਿਰੋਧਤਾ ਕਰਦਾ। ਜੋ ਮਤਲਬ ਇਹ ਅੱਜ ਹੁਣ ਮੋਦੀ ਨੇ ਇਹ ਤਾਂ ਬਿਆਨ ਦੇ ਦਿੱਤੇ ਵੀ ਅਸੀਂ ਮਤਲਬ ਇਹ ਸਮਝੌਤਾ ਨਹੀਂ ਕਰਦੇ ਹੈਗੇ, ਫਰੀ ਟ੍ਰੇਡ ਵਾਲਾ ਜਿਹੜਾ ਅਸੀਂ ਨਹੀਂ ਕਰਨਾ ਹੈਗਾ, ਪਰ ਉਸ ਦੇ ਪਿੱਛੇ ਵੀ ਅਜੇ ਮਤਲਬ ਕੁਝ ਰਾਜ ਲੁਕੇ ਹੋਏ ਨੇ। ਇਹਨੂੰ ਪਾਰਲੀਮੈਂਟ ਵਿੱਚ ਲਿਜਾ ਕੇ ਇਸ 'ਤੇ ਮਤਲਬ ਕੋਈ ਮਤਲਬ ਕੈਬਨਿਟ ਨੂੰ ਸੱਦ ਕੇ ਉੱਥੇ ਰੱਦ ਕਰਨਾ ਚਾਹੀਦਾ, ਉੱਥੇ ਐਲਾਨ ਕਰਨਾ ਚਾਹੀਦਾ ਮੋਦੀ ਸਰਕਾਰ ਨੂੰ ਵੀ ਜਿਹੜਾ ਸਾਡੇ ਭਾਰਤ ਤੇ ਟੈਰਿਫ ਲਾਇਆ ਜਾ ਰਿਹਾ ਇਹ ਨਾ ਲੱਗੇ ਤੇ ਜਿਹੜਾ ਸਾਡਾ ਫ੍ਰੀ ਟ੍ਰੇਡ ਦੇ ਵਿੱਚ ਜਿਹੜਾ ਸਾਡੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਡੇਅਰੀ ਫਾਰਮਿੰਗ ਧੰਦੇ ਅੱਗੇ ਮਤਲਬ ਹੋਏ ਨੇ ਸਾਡੇ ਫੇਲ।
ਡੇਅਰੀ ਫਾਰਮਿੰਗ ਤੇ ਰੋਕ ਲਾਤੀ, ਜਿਹੜਾ ਅਮਰੀਕਾ ਦਾ ਸਮਾਨ ਆਊਗਾ, ਤੁਸੀਂ ਅਮਰੀਕਾ ਦਾ ਸਮਾਨ ਖਰੀਦੋਗੇ ਇੱਥੇ?
ਨਹੀਂ ਖਰੀਦਾਂਗੇ ਜੀ ਅਮਰੀਕਾ ਦੇ ਫਲਾਣ, ਕਿਉਂਕਿ ਜਿਹੜਾ ਜੇ ਅਸੀਂ ਕੰਪੈਰੀਜ਼ਨ ਕਰੀਏ ਆ ਭਾਰਤ ਦਾ ਤੇ ਉੱਥੇ ਦਾ ਅਮਰੀਕਾ ਦਾ, ਸਾਡੇ ਬਹੁਤ ਛੋਟੇ ਡੈਰੀ ਫਾਰਮ ਨੇ ਇੱਥੇ, ਪੰਜ ਦੋ ਦੋ ਚਾਰ ਚਾਰ ਡੰਗਰਾਂ ਦੇ ਮਾਲਕ ਨੇ, ਉਧਰ ਹਜ਼ਾਰਾਂ ਡੈਰੀ ਜਿਹੜੇ ਗਿਣਤੀ ਵਿੱਚ ਡੈਰੀ ਫਾਰਮ ਨੇ, ਉਹ ਜਿਹੜੇ ਵੱਡੇ ਫਾਰਮ ਨੇ ਉਹਨਾਂ ਨਾਲ ਸਾਡਾ ਕੋਈ ਮੁਕਾਬਲਾ ਨਹੀਂ। ਉਹ ਜਿਹੜਾ ਸਮਾਨ ਦੁੱਧ ਦਾ ਜੋ ਪ੍ਰੋਡਕਟ ਹੋਣਗੇ ਸਾਡੇ ਆਣ ਕੇ ਵਿਕਣਗੇ, ਉਹ ਸਾਡੇ ਜਿਹੜੇ ਇੱਥੇ ਭਾਰਤ ਵਿੱਚ ਆਉਣਗੇ, ਉਸ ਨਾਲ ਸਾਡੇ ਜਿਹੜੇ ਗਰੀਬ ਮਜ਼ਦੂਰ ਕਿਸਾਨ ਨੇ ਉਹਨਾਂ ਤੇ ਬਹੁਤ ਜ਼ਿਆਦਾ ਅਸਰ ਮਾੜਾ ਪੈਣਾ।
ਰੋਕ ਲਾਤੀ ਹੈ ਸਰਕਾਰ ਨੇ, ਭਾਰਤ ਸਰਕਾਰ ਨੇ।
ਵੇਖੋ, ਸਰਕਾਰ ਅਮਲੀ ਤੌਰ ਤੇ ਲਾਵੇ ਨਾ, ਪਾਰਲੀਮੈਂਟ ਵਿੱਚ ਰਾਸ਼ਟਰਪਤੀ ਕੋਲੋਂ ਮਤਲਬ ਇਸ ਚੀਜ਼ ਦੀ ਰੱਦ ਹੋਣਾ ਚਾਹੀਦਾ, ਪਾਰਲੀਮੈਂਟ ਵਿੱਚ ਇਸ ਨੂੰ ਅਨਾਉਂਸ ਕਰਨਾ ਚਾਹੀਦਾ ਵੀ ਅਸੀਂ ਇਸ ਚੀਜ਼ ਦਾ ਡਟ ਕੇ ਵਿਰੋਧ ਕਰਦੇ ਹਾਂ।
ਠੀਕ ਹੈ, ਠੀਕ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.